ਓ ਬੱਬੂ, ਓ ਪੁੱਤ ਓਏ, ਪਤਾ ਨਹੀਂ ਕਿੱਧਰ ਨੂੰ ਵਗ ਗਿਆ ਕੰਜਰ। ਸੁਖੀ ਪੁੱਤ, ਸੁਖੀ, ਆਹ, ਕੋਈ ਬੋਲਦਾ ਹੀ ਨਹੀਂ। ਆਏ ਓਏ, ਹੱਡ ਵੀ ਚਸਕਦੇ।
ਕੀ ਹੋਇਆ ਤੈਨੂੰ ਬਾਪੂ, ਕਾਦਾ ਬੋਲ ਮਾਰੀ ਜਾਂਦਾ?
ਉਹ ਪੁੱਤ, ਮੈਂ ਤਾਂ ਚਾਹ ਨੂੰ ਕਹਿਣਾ ਸੀ, ਚਾਹ ਦੇ ਦੋ ਘੁੱਟ ਬਣਾ ਕੇ, ਸਰੀਰ ਜਿਹਾ ਬਾਹਲਾ ਟੁੱਟੀ ਜਾਂਦਾ।
ਹਲਕ ਸੁੱਕ ਗਿਆ ਚਾਹ ਕੰਨੂ ਅੱਦੂ ਪਹਿਲਾਂ।
ਆਏਂ ਕਾਹਤੋਂ ਬੋਲਦੇ ਹੋ ਪੁੱਤ, ਭਾਏ ਭਾ ਜਾ।
ਭਾਜ ਭਾਜ, ਸਾਰਾ ਦਿਨ ਤੇਰੇ ਤੋਂ ਚਾਹ ਹੀ ਨੀ ਲੋਟ ਆਉਂਦੀ ਬਾਪੂ, ਕੰਮ ਨਹੀਂ ਧੰਦਾ ਨਹੀਂ ਕਰਦਾ, ਮੰਜੇ ਤੋੜੀ ਜਾਂਦਾ ਵਿਹਲਾ।
ਉਹ ਪੁੱਤ, ਸਾਰੀ ਉਮਰ ਹੀ ਕੀਤਾ, ਬਥੇਰੇ ਬਲਦਾਂ ਨਾਲ ਵਾਹਣ ਬਾਹੇ ਨੇ।
ਫਿਰ ਲੈਦਾ ਕਰਨਾ, ਸਾਰੀ ਉਮਰ ਅਮ, ਸਾਰੀ ਦੁਨੀਆ ਹੀ ਕੰਮ ਕਰਦੀ ਆ ਆਪਦੇ ਧੀਆਂ ਪੁੱਤਾਂ ਵਾਸਤੇ।
ਉਹ ਫਿਰ ਹੁਣ ਪਿਓ ਨੂੰ ਵੀ ਸਾਂਭਣਾ, ਸਾਂਭ ਲੋ। ਲਿਆ ਚਾਹ ਲਿਆ, ਪ- ਲਿਆ, ਬਾਹਲੀਆਂ ਗੱਲਾਂ ਨਾ ਕਰ।
ਹੈ ਹੀ ਨਹੀਂ ਗੀ ਚਾਹ ਤਾਂ, ਸਾਰਾ ਦਿਨ ਹੀ ਚਾਹ ਪੀ ਜਾਂਦਾ ਗਾ, ਕੰਮ ਦਾ ਡੱਕਾ ਨਹੀਂ ਤੋੜਦਾ, ਮੰਜੇ ਤੇ ਬੈਠਾ ਰਹਿਣਾ। ਲੈ ਇਹਦਾ ਬਾਪੂ ਪਤਾ ਨਹੀਂ ਕਹੇ ਜਾ ਬਾਪੂ ਆ। ਆਹ ਲੋਕਾਂ ਦੇ ਬੁੜੇ ਦੇਖ ਲੈ, ਸਾਰਾ ਦਿਨ ਖੇਤਾਂ 'ਚ ਕੰਮ ਕਰਕੇ ਆਉਂਦੇ ਨੇ, ਆਥਣੇ ਘਰੇ ਨੀਰਾ ਚਾਰਾ ਪਾਉਂਦੇ ਨੇ। ਇੱਕ ਤੂੰ ਆ ਜਿਹੜਾ ਬਾਪੂ ਮੰਜੇ ਤੇ ਬੈਠਾ ਰਹਿਣਾ।
ਉਹ ਭਾਈ, ਮੈਂ ਬਥੇਰਾ ਕੰਮ ਕੀਤਾ, ਆ ਕੋਠੀਆਂ ਏਡੇ ਏਡੀਆਂ ਛੱਤ ਤੀਆਂ ਜਿਹਦੇ ਤੁਸੀਂ ਬੈਠੇ ਹੋ।
ਸਾਰੀ ਦੁਨੀਆ ਪਾਉਂਦੀ ਆ ਕੋਠੀ ਆਪਦੇ ਧੀਆਂ ਪੁੱਤਾਂ ਵਾਸਤੇ, ਇਕੱਲੇ ਨੇ ਤੂੰ ਨਹੀਂ ਪਾਈ ਕੋਠੀ, ਇਹ ਕਿਹੜਾ ਕੰਮ ਨਹੀਂ ਕਰਦਾ ਸੀ?
ਚੱਲ ਭਾਈ, ਚਾਹ ਲਿਆ ਦੇ ਜੇ ਘੁੱਟ ਲਿਆਉਣੀ ਆ, ਨਹੀਂ ਤਾਂ ਕੀ ਆ।
ਲਿਆ ਦੇ ਚਾਹ।
ਨਹੀਂ, ਬੱਬੂ ਨੂੰ ਭੇਜੀ ਪੁੱਤ। ਬੱਬੂ, ਆਏ, ਸਾਰਾ ਟੱਬਰ ਭੱਜ ਭੱਜ ਪੈਂਦਾ। ਜਿੱਦੇ ਦੀ ਭਗਵਾਨ ਨੇ ਤੂੰ ਗਈ ਆ ਨਾ, ਜ਼ਿੰਦਗੀ ਕੋਈ ਨਹੀਂ ਰਹੀ, ਬਸ ਇੱਕ ਇਹਨਾਂ ਨਾਲ ਕੱਟੀ ਜਾਣਾ ਸੰਗੋ ਸੰਗੀ ਚੇਪ।
ਉਹ ਪਈਦਾ ਨਹੀਂ, ਉਹ ਬੁੜਾ ਪਈਦਾ ਨਹੀਂ ਤੇਥੋਂ ਓਏ।
ਉਹ ਪੁੱਤ, ਕੀ ਹੋ ਗਿਆ? ਆਪਾਂ ਮਾਂ ਕਿਵੇਂ ਚਾਹ ਪੀਂਦਾ ਹੁੰਦਾ ਸੀ ਜਦੋਂ ਤੇਰੀ ਮਾਂ ਹੁੰਦੀ ਸੀ, ਇਸ ਵੇਲੇ ਮੈਨੂੰ ਚਾਹ ਲਿਆ ਆਂਦੀ ਸੀ। ਹੁਣ
ਨਾ ਤੂੰ ਰਾਤ ਨੂੰ ਪੈਣ ਨਾ, ਸਾਰਾ ਦਿਨ ਖਾਊ ਖਾਊ ਕਰੀ ਜਾਂਦਾ ਰਹਿਣਾ।
ਉਹ ਕੀ ਯਾਰ, ਖਾਊ ਖਾਊ ਕਰ ਲਿਆ। ਉਹ ਚਾਹ ਮੰਗੀ ਆ ਘੁੱਟ, ਕਿਵੇਂ ਭਾਈ ਭਾਈ ਤੂੰ ਪੈਣਾ ਯਾਰ ਪੁੱਤ।
ਉਹ ਤੂੰ ਐਂ ਕਰ, ਮੰਜਾ ਆਦਾ ਉਹ ਛਤੜੇ ਚ ਰਹਿ ਜਾ ਕਰ ਪਸ਼ੂਆਂ ਵਾਲੇ ਕੋਲੋਂ।
ਉਹ ਰਹੀ ਰਹਿ ਗਈ ਕਸਰ, ਕੱਢੋਗੀ ਹਥੜੇ ਚ।
ਹੋਰ ਇਹ ਤੇ ਫਰਸ਼ ਲੱਗੀ ਹੋਈ, ਥੁੱਕੀ ਨਾ ਤੂੰ ਜਰਦਾ ਖਾ ਖਾ।
ਉਹ ਪੁੱਤੇ, ਮੈਂ ਹੀ ਲਵਾਈਆਂ ਨੇ ਜਿਹੜੀਆਂ ਅੱਜ ਤੂੰ ਗੱਲਾਂ ਕਰਦਾ ਨਾ, ਮੇਰੇ ਸਿਰ ਤੇ ਕਰਦਾ ਆ।
ਓਏ ਤੂੰ,
ਤੇਰੇ ਚਾਚੇ ਤਾਇਆ ਕੋਲੇ ਚਾਰ ਚਾਰ ਕਿੱਲੇ ਵਾਹਣ ਦੇ ਆ ਹਜੇ ਵੀ, ਤੇ ਮੈਂ ਤੈਨੂੰ ਛੱਬੀ ਕਿੱਲੇ ਬਣਾਤੇ।
ਓਏ ਤੂੰ ਸਾ ਓਏ ਕੁਛ ਨਹੀਂ ਕਰਿਆ, ਸਾਰੀ ਉਮਰ ਤੂੰ ਐਂ ਕੱਢੀ ਆ। ਤੂੰ ਮੇਰੀ ਗੱਲ ਸੁਣ, ਚੱਕ ਕੇ ਖਾ ਲਿਆ ਕਰ।
ਉਹ ਬਸ ਉਹ ਦੋ ਟੁਕੜੇ।
ਇੱਕ ਆਹ ਬਾਟੀਆਂ ਚ ਲਈ ਨਾ ਪ੍ਰਾਹੁਣਾ ਆਇਆ ਇਹ ਆਪੇ ਚੱਕ।
ਫੜ ਲੈ, ਘੰਟਾ ਹੋ ਗਿਆ ਚਾਹ ਚਾਹ ਕਰੀ ਜਾਂਦੇ ਨੂੰ, ਇੰਨੀ ਕੀ ਬਣਾਈ ਸੀ ਮੈਂ, ਪੀ ਲਾ।
ਉਹ ਤੂੰ ਬੋਲਦਾ ਕਿਵੇਂ ਆ? ਉਹ ਚੱਜ ਨਾਲ ਤਾਂ ਬੋਲਿਆ ਕਰ, ਪ੍ਰਾਹੁਣਾ ਆਇਆ।
ਹੋਰ ਫਿਰ ਆੜ ਚ ਐਡੀ ਲਿਸਟ ਬਣਾਈ ਬੈਠਾ, ਚਾਹ ਗੁੜ ਖਰਚਾ ਚਾਹ ਹੀ ਪੀ ਜਾਂਦੇ ਹੋ, ਹੋਰ ਤਾਂ ਕੋਈ ਕੰਮ ਕਰਦੇ ਨੀ।
ਇਹਨੇ ਕੀ ਕਰਨਾਗਾ, ਤੂੰ ਤਾਂ ਕੰਮ ਕਰ ਲਿਆ ਕਰ, ਤੂੰ ਵੀ ਇਹਦੇ ਬਰਾਬਰ ਬਹਿ ਗਿਆ ਮੰਜੇ ਤੇ ਆ।
ਮੈਨੂੰ ਕਦੇ ਕਹੂ ਉਹਦੀ ਸੀਸੀ ਲਿਆ ਦੇ ਖੰਘ ਦੀ, ਕਦੇ ਕੀ ਲਿਆ ਦੇ।
ਇਹਦੀ ਖੰਘ ਨਹੀਂ ਲੋਟ ਆਉਂਦੀ, ਪਹਿਲਾਂ ਬੁੜੀ ਦੀ ਖੰਘ ਨਹੀਂ ਲੋਟ ਆਉਂਦੀ ਸੀ।
ਇਹਨਾਂ ਨੇ ਤਾਂ ਮਾਰਤਾ ਇਹਨੇ।
ਉਹ ਮਰ ਗਈ ਬਾਪੂ, ਤੂੰ ਵੀ ਵਗ ਜਾ ਜਾ ਇਹਦੇ ਮੰਗ
ਆ ਮਰ ਜਾ ਪਰ ਇੱਕ ਪਾਸਾ ਹੋਵੇ।
ਉਹ ਭਾਈ ਮਰ ਜੂਗਾ, ਕਿਉਂ ਉਹ ਕਰਿਓ? ਆਏ ਨਹੀਂ ਮਰਿਆ ਜਾਂਦਾ, ਜਿੱਦੇ ਉਹ ਚੱਕੂਗਾ ਉਦੇ ਹੀ ਆਊ ਟਾਈਮ।
ਪਤਾ ਨਹੀਂ ਤੁਹਾਡਾ ਕਿੱਦੇ ਆਊਗਾ, ਬੜਾ ਲਹੂ ਪੀਤਾ ਹੈਗਾ।
ਇਹਦੇ ਕੱਪੜੇ ਮਸ਼ੀਨ 'ਚ ਨਾ ਪਾ ਦਿਆ ਕਰ, ਜੇ ਖੁਰਕ ਪਾਊ ਇਹਦੇ ਖੁਰਕਾ ਪਹਿਲਾਂ।
ਆ ਤੇਰਾ ਕੁੜਤਾ ਪਜਾਮਾ ਪਾ ਲੈ ਚੱਕ ਕੇ, ਆਉਂਦਾ ਪਹਿਲਾਂ ਇਹਦੇ।
ਤਾਂ ਹੀ ਤਾਂ ਮੇਰੇ ਦੰਦਾਂ ਹੋਈ ਜਾਂਦੀਆਂ।
ਉਹ ਭਾਈ ਮੈਂ ਕਦੋਂ ਪਾਉਣਾ ਹੀ ਨਹੀਂ ਫੜਾਇਆ, ਮੈਂ ਤਾਂ ਆਖਿਆ ਵੀ ਆਹ ਲਾਲ ਗਲਾਲ ਜਾਂ ਮੇਰੇ ਸੋਹਣਾ ਨਹੀਂ ਲੱਗਦਾ। ਮੈਨੂੰ ਤਾਂ ਪੁਰਾਣੇ ਦੋ ਕੁੜਤੇ ਪਜਾਮੇ ਲਿਆ ਦੇ, ਭਾਵੇਂ ਦੋ ਦੋ ਸੌ ਵਾਲੇ ਲਿਆ ਦੇ ਚਿੱਟੇ।
ਜਾਣ ਕੇ ਪਾਉਣਾ ਬੁੜਿਆ ਤੂੰ ਇਹ ਕੱਪੜੇ ਵੀ।
ਤੂੰ ਚਾਦਰਾ ਚਾਦਰਾ ਬੰਨ ਲਿਆ ਕਰ ਕੋਈ।
ਹਾਂ ਵੀ ਕਾਹਨੂੰ ਇਹਨੂੰ ਤਾਂ ਐ ਆ ਵੀ ਮੇਰੇ ਤਾਂ ਖੁਰਕ ਪਈ ਆ, ਇਹਨਾਂ ਦੇ ਵੀ ਪੈ ਜੇ।
ਉਹ ਭਾਈ ਮੈਂ ਕਿਉਂ ਪਾਉਂ, ਸੌਰੀ ਹੈ ਤੁਹਾਡੇ ਖੁਰਕ।
ਮਰ ਜਾ ਪਰੇ, ਉਹ ਬੁੜੀ ਮਰ ਗਈ, ਕਿੱਥੇ ਲਹੂ ਪੀਤਾ।
ਆਏਂ ਕਿੱਥੇ ਮਰਿਆ ਜਾਂਦਾ।
ਉਹ ਮੇਰੀ ਗੱਲ ਸੁਣ ਲਾ, ਜਿਹੜਾ ਹੈਗਾ ਤੂੰ ਸਾਲ ਪਤਾ ਨਹੀਂ ਦੋ ਸਾਲ ਮਾੜੇ ਨੇਮ ਕੇ ਖਾ ਲਿਆ ਕਰ, ਜੇ ਕੋਈ ਰੋਟੀ ਟੋਕਾ ਚੱਕ ਕੇ ਖਾ ਲਿਆ ਕਰ।
ਉਹ ਸ਼ੇਰਾ ਇਹ ਗੱਲਾਂ ਨਾ ਕਰ, ਇਹਨੂੰ ਸਮਝਾ, ਮੈਂ ਤੇਰਾ ਪਿਓ ਆ, ਐਂ ਬੋਲਦੀ ਆ।
ਓਏ ਪਿਓ ਹੁਣ ਸਾਰੀ ਉਮਰ ਥੋੜੀ ਤੇਰੀ ਸੇਵਾ ਕਰੀ ਜਾਵਾਂਗੇ।
ਉਹ ਸੇਵਾ ਕਰਨ ਦਾ ਮੌਕਾ ਤਾਂ ਹੁਣੀ ਆਇਆ। ਤੇਰੀ ਮਾਂ ਨਾ ਮੈਨੂੰ ਦਸ ਵਜੇ ਨੂੰ ਚਾਹ ਚੂਰੀਆਂ ਕੁੱਟ-ਕੁੱਟ ਖਵਾਉਂਦੀ ਰਹੀ ਆ। ਜੇ ਉਹ ਬਾਗੀ ਹੁਣ ਤੁਸੀਂ ਮੇਰਾ ਲਹੂ ਨਾ ਪੀਓ।
ਓਏ ਚੂਰੀ ਤਾਂ ਹੁਣ ਮੈਨੂੰ ਨਹੀਂ ਮਿਲਦੀ, ਤੈਨੂੰ ਕਿੱਥੇ ਪਾ ਦਊਂ ਚੂਰੀ?
ਤੈਨੂੰ ਕਿੱਥੋਂ ਮਿਲੇ, ਮੇਰਾ ਸਾਲਾ ਜਮਾ ਜੁੱਤੀ ਥੱਲੇ ਲੱਗਿਆ ਪਿਆ ਉਹਦੇ।
ਉਹ ਮੇਰੀ ਗੱਲ ਸੁਣ ਲਾ, ਤੈਨੂੰ ਦਾਤੀ ਫਰਾ ਪੱਖਾ ਲਾ ਦੂੰਗਾ, ਉਧਰ ਪਸ਼ੂ ਵਾਲੇ ਚਰਾਣੇ ਨਿਗਾਹ ਰੱਖ ਲਿਆ ਕਰ।
ਆਹ ਪਸ਼ੂਆਂ ਵਾਲੇ 'ਚ ਤੂੰ ਤੂੰ ਪੈਰ ਹੈ ਸਾਰੀ ਕੋਟੀ 'ਚ, ਮੈਂ ਤਾਂ ਪਸ਼ੂਆਂ ਵਾਲੇ 'ਚ ਪੈ ਜੂੰ। ਸੰਗ ਮੰਨ, ਮਾੜਾ ਮੋਟਾ ਝਿੜਕ ਲਿਆ ਕਰ ਇਹਨੂੰ, ਪਛਤਾਏਗਾ ਬੇਲਿਆਂ ਨੂੰ।
ਉਹ ਚਿੜਕੀ ਆ ਯਾਰ, ਬਹਿ ਤਾਂ ਬਹਿ ਤਾਂ ਤੇਰੇ ਚ ਸਾਰਾ ਦਿਨ।
ਆਹ ਕਾਹਦੀਆਂ ਵਹਿਬਤਾਂ ਨੇ, ਮੈਂ ਤਾਂ ਟਾਈਮ ਪਾਸ ਕਰਦਾ ਪੁੱਤ, ਤੁਸੀਂ ਹੋ ਵਹਿਬਤਾਂ ਦੀ ਜੜ ਤਾਂ ਦੋਨੇ।
ਹੋਰ
ਲੈ ਕੀ ਚਾਹ ਆ ਦੇਖੀ, ਚਾਹ ਘੁੱਟ ਪਾ ਕੇ ਲਿਆਈ ਆ, ਉਹ ਵੀ ਤੜਕੇ ਵਾਲੀ ਲਿਆਈ। ਓਏ ਮੈਂ ਪੀਣਾ ਇਹ ਜੀ ਚਾਹ, ਓਏ ਕਾਲੀ ਜੀ ਹੈ।
ਉਹ ਫਿਰ ਰਹਿ ਮੈਂ ਇਸ ਕਰ ਰਾਤ ਕੱਟਾ ਚੁੰਗ ਗਿਆ ਸੀ ਯਾਰ। ਹੋਰ
ਆ ਆਪ ਤਾਂ ਤੁਸੀਂ ਭੈਣ ਕੁਲਫੀਆਂ ਜਮਾ ਜਮਾ ਖਾਂਦੇ ਹੋ, ਮੈਨੂੰ ਚੱਜ ਦੀ ਚਾਹ ਤਾਂ ਦੇ ਦਿਆ ਕਰੋ।
ਕੁਲਫੀਆਂ ਨੂੰ ਜਾਂ ਦੰਦ ਤੇਰੇ ਭਾਵੇਂ ਬੁੱਢ ਨਿਕਲੇ ਦਾ ਪਿਆ ਤੇ।
ਵਾਹ, ਨਿਕਲੇ ਪਏ ਆ। ਚੰਗਾ ਭਾਈ, ਮੈਂ ਤਾਂ ਕਿੰਦਰ ਕੋਲੇ ਜਾ ਕੇ ਆਉਣਾ।
ਚੰਗਾ ਮੈਂ ਖੇਤ ਜਾ ਕੇ ਆਉਣਾ, ਐਵੇਂ ਨਾ ਤੰਗ ਕਰੀ ਜਾਨੀ ਬਾਅਦ ਚ।
ਉਹ ਮੈਂ ਕੀ ਕਹਿਣਾ ਤੰਗ ਕਰਨ ਨੂੰ ਇਹਨੂੰ,
ਪਾਣੀ ਪੂਣੀ ਪੀਣਾ ਹੁੰਦਾ ਇੱਥੋਂ ਟੂਟੀ ਚੋਂ ਪੀ ਲਿਆ ਕਰ ਤੱਤਾ, ਹੁਣ ਠੰਡਿਆਂ ਨੂੰ ਤੂੰ ਕਹਾਂ ਜਵਾਕ ਥੋੜੀ ਐ।
ਇਹ ਚੋਂ ਹੀ ਪਸ਼ੂਆਂ ਨੂੰ ਪਿਆਉਣੇ, ਉਹ ਚੋਂ ਹੀ ਪਿਓ ਨੂੰ ਪਿਆ ਦੋ।
ਉਹ ਕੁਛ ਨਹੀਂ ਹੁੰਦਾ, ਕੀਟਾਣੂ ਮਰ ਜਾਂਦੇ ਬੁੜਿਆਂ ਠਹਿਰਾਂ ਦੇ।
ਕੋਈ ਨਾ ਪੁੱਤ, ਕਰ ਲੋ ਜੇ ਜਿਹੀਆਂ ਹੁੰਦੀਆਂ। ਉਹ ਦੇਖਦਾ ਰੱਬ, ਤੁਹਾਡੇ ਜਵਾਕ ਵੀ ਤੁਹਾਡੇ ਨਾਲ ਆਈ ਕਰਨਗੇ। ਚੱਲ ਕੇਰਾਂ ਕਿੰਦਰ ਕੋਲ ਹੀ ਚੱਲ।
ਉਹ ਕਿਵੇਂ ਦੱਸਿਆ?
ਉਹ ਠੀਕ ਆ ਕਿੰਦਰਾ,
ਮੈਂ ਤੇਰੇ ਕੋਲ ਹੀ ਆਉਂਦਾ ਸੀ, ਮੈਂ ਕਿਹਾ ਪਤਾ ਸਤਾ ਲੈ ਕੇ ਆਉਣਾ ਯਾਰ।
ਉਹ ਮੈਂ ਵੀ ਭਰਾਵਾ ਤੇਰੇ ਕੋਲ ਹੀ ਆਉਂਦਾ ਸੀ।
ਹੋਰ ਭਰਾਵਾ ਦੁੱਖ ਰੋਨੇ ਆ ਹੈਂ।
ਮੈਂ ਕੀ ਪੁੱਛਦਾ, ਮੂੰਹ ਤੇ ਪਾਣੀ ਨਹੀਂ ਛੱਡਦੀ ਮੇਰੇ ਲਈ ਨੂੰਹ ਤਾਂ।
ਭਰਾਵਾ ਜਵਾਕਾਂ ਦਾ ਤਾਂ ਬਸ ਸਰੇ ਹੀ ਪਿਆ ਸੀ, ਗੱਲ ਨਹੀਂ ਸਮਝਦੀ ਨਹੀਂ ਕੁਛ।
ਆ ਜਮਾਂ ਹੀ ਮਾਰਤੇ ਜਮਾਂ।
ਹੈਂ, ਅਜੇ ਤੂੰ ਆ ਨਵੇਂ ਦਾ ਪਾਈ ਫਿਰਦਾ, ਆਦੇ ਮੈਂ ਪਾਟੇ ਪੂਟੇ ਪਾਈ ਫਿਰਦਾ ਹੈਂ।
ਉਹ ਕਾਹਦੇ ਨਵੇਂ, ਓਏ ਆ ਬੱਬੂ ਦੇ ਨੇ ਚੱਕ ਕੇ ਮੇਰੇ ਪਵਾ ਤੇ ਮੇਰੇ ਸੋਹਣੇ ਲੱਗਦੇ ਯਾਰ। ਬਾਹਰ ਨਿਕਲੂੰਗਾ ਲੱਖ ਬੁੜਾ ਭੈਣ ਦਾ ਲਾਲ ਗਲਾਲ ਪਾਈ ਫਿਰਦਾ ਹੈਂ।
ਹੋਰ ਯਾਰ,
ਹਾਂ ਭਰਾਵਾ, ਤੇਰਾ ਤਾਂ ਮੇਰੇ ਨਾਲ ਵੀ ਬੁਰਾ ਹਾਲ ਆ, ਪਾਟੀ ਦੀ ਫਿਰਦੇ ਆ।
ਹੈਂ, ਹੋਰ ਬੁੜਿਆਂ ਦੀ ਤਾਂ ਜੂਨ ਹੀ ਮਾੜੀ ਆ ਯਾਰ।
ਕੀ ਕਰੀਏ ਫਿਰ, ਹੁਣ ਜਾਈਏ ਕਿੱਧਰ?
ਹੈਂ, ਕਿੱਧਰ ਜਾਈਏ ਯਾਰ ਹੋਰ?
ਬਾ ਮਾਰਤੇ ਬਸ। ਅੱਛਾ, ਤੇਰੀ ਤਾਂ ਨੂੰਹ ਤਾਂ ਚੰਗੀ ਹੋਊਗੀ ਤੇਰੀ।
ਉਹ ਕਿੱਥੋਂ, ਬਸ ਪੁੱਛਣਾ ਕੋਈ ਨਹੀਂ। ਅੱਜ ਕੱਲ੍ਹ ਚੰਗਾ, ਅੱਜ ਕੱਲ੍ਹ ਤਾਂ ਬਸ ਰੱਬ ਹੀ ਲੈਣ ਤੇ ਆ ਰਿਹਾ।
ਆ ਮੇਰੇ ਵਾਲੀ ਤਾਂ ਨਾ ਪੁੱਛਣ ਵਾਲਾ ਹੋਵੇ, ਜਦੋਂ ਮੈਂ ਲਿਆਇਆ ਇਹ ਜਵਾਨ ਨਹੀਂ ਹੁੰਦੀ ਸੀ।
ਹੈਂ।
ਪੰਜ ਕਿੱਲੇ ਆਉਂਦੇ ਆ ਇਹਦੇ ਉਹਨਾਂ ਨੂੰ, ਇਹਦੇ ਭਾਈ ਵਰਗੇ ਦੋ ਭਾਈ ਨੇ, ਦੋਨਾਂ ਨੂੰ ਪੰਜ ਕਿੱਲੇ ਆਉਂਦੇ, ਢਾਈ ਢਾਈ ਕਿੱਲੇ।
ਅੱਛਾ।
ਮੈਂ ਕਿਹਾ ਗਰੀਬ ਘਰ ਦੀ ਆ, ਆਪਣੇ ਘਰੇ ਆ ਕੇ ਰਾਜ ਕਰੂਗੀ, ਨੇ ਮੈਂ ਕਿਹਾ ਸੇਵਾ ਕਰੂ। ਇੱਥੇ ਆ ਕੇ ਵਿਗੜੀ ਗਈ ਹੈਂ।
ਉਹ ਐਂ ਹੀ ਹੈ ਬਸ, ਬੁੜੀਆਂ ਦਾ ਤਾਂ ਬੁੜੀਆਂ ਦਾ ਐਂ ਹੀ ਹੈ।
ਹੁਣ ਉਹ ਸਾਡੇ ਵਾਲਾ ਕਮਲਾ ਜਿਹਾ ਐਡਾ ਮਾੜਾ, ਐਡਾ ਮਾੜਾ ਜਨਾਨੀ ਪਿੱਛੇ ਲੱਗਿਆ ਹੋਇਆ ਹੈ ਨਾ।
ਹੂੰ।
ਜੇ ਐਂ ਕਹਿੰਦੀ ਆ ਪਾਣੀ ਦੀ ਘੁੱਟ ਲੰਘਾ ਤਾਂ ਲੰਘਾ ਲੈਂਦਾ, ਜੇ ਹਲਕੇ 'ਚ ਮੇਰੇ ਸਾਲੇ ਦੀ ਉਲਟੀ ਕਰ ਦਿੰਦਾ ਜੇ ਉਹ ਕਹਦੇ ਵੀ ਨਾ ਪੀ।
ਉਹ ਉਹ ਮਗਰ ਲੱਗਣ ਲੱਗ ਗਿਆ ਯਾਰ।
ਮਹਾ ਇੰਨਾ ਲੱਗਦਾ ਭਰਾਵਾ ਪੁੱਛਣਾ ਕਿੰਦਰਾ, ਮੈਂ ਤਾਂ ਹੱਥ ਬੰਨ੍ਹਦਾ ਵੀ ਐ ਜੇ ਜਨਾਨੀ ਨਾਲੋਂ ਰੱਬ ਹੀ ਬਚਾਵੇ।
ਉਹ ਚੱਲ ਫਿਰ ਰੋਂਦਾ ਕਿਉਂ? ਆ ਜਾ ਤਾਂਸ ਖੇਡ ਕੇ ਆਈਏ, ਸੱਥ 'ਚ ਵਗ ਚੱਲਦੇ ਆਂ ਦਸ ਮਿੰਟ।
ਉਹ ਸੱਥ 'ਚ ਹੀ ਚੱਲਾਂਗੇ, ਹੋਰ ਇੱਥੇ ਇਹਨਾਂ ਦੇ ਕੋਲੇ ਤਾਂ ਆਪਾਂ ਕੀ ਕਰ ਸਕਦੇ ਹਾਂ।
ਹੋਰ ਤਾਂਸ ਦਾ
ਐਡੇ ਆ ਤੇਰੀ ਜਦੋਂ ਭਾਬੀ ਹੁੰਦੀ ਸੀ, ਦੇਖ ਲੈ ਤੁਸੀਂ ਵੀ ਆ ਕੇ ਚਾਹ ਪਾਣੀ ਕਹਿ ਦਿੰਦੇ ਸੀ ਹੈਂ, ਉੱਧਰ ਮੈਂ ਵਗ ਜਾਂਦਾ।
ਹਾਂ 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 ਚਾਹ ਪੀ ਕੇ ਜਾਂਦੇ ਹੋਰ ਯਾਰ। ਹੁਣ ਤਾਂ ਯਾਰ ਉਹ ਰਹੀ ਨਹੀਂ ਤੂੰ।
ਹੁਣ ਤਾਂ ਰਹੇ ਨਹੀਂ ਭਾਈ, ਆ ਜੀਨਾਂ ਜੀਆਂ ਪਾ ਲੈਂਦੀਆਂ, ਹੋਰ ਪਾ ਲੈਂਦੀਆਂ, ਤੁਰੀਆਂ ਫਿਰਦੀਆਂ, ਘਰੇ ਨਹੀਂ ਬੁੜੇ ਨੂੰ ਸਿਆਣਦੀਆਂ।
ਹੈਂ। ਹੋਰ ਘਰੇ ਨਹੀਂ ਆ। ਚੱਲ ਆ ਜਾ ਤਾਂਸ ਫਿਰ ਆ ਜਾ, ਖੇਡ ਕੇ ਆਈਏ।
ਚੱਲ ਫਿਰ ਬੇਗੀ ਕੁੱਟੀਏ, ਹੋਰ ਨਹੀਂ ਕੁਛ ਤਾਂ ਬੇਗੀ ਦਾ ਕੁੱਟ ਲਈਏ। ਹੌਲੀ ਤੁਰ ਮਾੜਾ ਜਿਹਾ, ਇੰਨਾ ਨਹੀਂ ਮੈਥੋਂ ਭੱਜਿਆ ਜਾਂਦਾ।
ਉਹ ਜਮਾਂ ਹੀ ਤੂੰ ਤਾਂ ਰਗਲੀ ਹੋ ਗਿਆ ਯਾਰ।
ਉਹ ਯਾਰ ਢੂਈ ਜੀ ਨੇ ਬਾਹਲੇ ਲਹੂ ਪੀ ਲਿਆ, ਨਹੀਂ ਤਾਂ ਠੀਕ ਸੀ ਕੰਮ। ਹਾਂ।
ਚੱਲ ਕੱਪੜੇ ਜੇ ਸੁੱਕਣੇ ਲਾ ਦਾਂ, ਉੱਤੋਂ ਬੁੜਾ ਜਿਹਾ ਮੱਧ ਮੱਧ ਸਿੱਟੀ ਜਾਂਦਾ ਰਹਿੰਦਾ, ਆਪਦੇ ਨਹੀਂ ਲੋਟ ਆਉਂਦੇ ਕੱਪੜੇ ਤਾਂ। ਮੇਰਾ ਕੁੜਤਾ ਪਜਾਮਾ, ਮੇਰਾ ਕੁੜਤਾ ਪਜਾਮਾ ਧੋ ਦੇ, ਐਂ ਕਰੀ ਜਾਊ।
ਕੁੜੇ ਕੀ ਹੋ ਗਿਆ? ਕਿਉਂ ਬੋਲੀ ਜਾਂਦੀ ਹੈ, ਬਰਾਟਾ ਜਿਹਾ ਕਰੀ ਜਾਂਦੀ ਹੈ? ਕਿਵੇਂ ਕੱਪੜੇ ਧੋਤੇ ਨੇ ਅੱਜ?
ਆਹੋ ਤਾਈ, ਧੋਤੇ ਸੀ ਦੋ ਤਿੰਨ ਦਿਨਾਂ ਦੇ। ਬਹਿ ਜਾ।
ਬੈਠੀ। ਹੋਰ ਦੱਸ।
ਬਸ ਬਾਹਲੇ ਇਕੱਠੇ ਹੋ ਰਹੇ ਸੀ, ਮੈਂ ਕਿਹਾ ਧੋ ਦਾਂ।
ਆ ਮੈਂ ਤਾਂ ਕਹਿੰਦਾ ਹੁਣ ਬੋਲਦੇ ਜੇ ਉੱਚੀ ਉੱਚੀ ਸੁਣੇ ਸੀ, ਕੀ ਹੋ ਗਿਆ?
ਹੋਣਾ ਕੀ ਸੀ ਤਾਈ, ਆ ਬੁੜਾ ਗਾ ਸਾਨੂੰ ਅੱਕ ਲੱਗਿਆ ਹੋਇਆ।
ਕੁੜੇ ਬੁੜਾ ਕਿਉਂ ਕਹਿੰਨੀ ਆ? ਕਾਹਤੋਂ ਅੱਕ ਲੱਗਿਆ ਹੈ? ਸਹੁਰਾ ਤੇਰਾ ਸੁੱਖ ਨਾਲ ਬੁੜਾ।
ਨਾ ਬੁੜਾ ਨਾ ਕਹਾਂ ਤਾਈ, ਹੋਰ ਮੁੰਡਾ ਕਹਾਂ ਇਹਨੂੰ?
ਹਾਂ, ਬਾਪੂ ਜੀ ਕਹੇ
ਬਾਪੂ ਜੀ ਕਹਿਣ ਦੇ ਲਾਇਕ ਨਹੀਂ ਹੈਗਾ ਇਹ।
ਕਿਆ? ਤੈਨੂੰ ਕੀ ਕਹਿਤਾ ਬਾਪੂ ਜੀ ਨੇ?
ਕਹੂਗਾ ਤਾਂ ਮੈਨੂੰ ਕਿਵੇਂ ਮੈਂ ਦਾੜੀ ਫੜ ਕੇ ਨਿਕੜੀ ਸੀ ਫਿਰੂੰਗੀ।
ਫਿਰ ਇਹਦਾ ਕੀ ਮਤਲਬ ਹੋਇਆ ਬਈ?
ਕਹੂਗਾ ਮੈਨੂੰ ਮਤਲਬ ਕਿ ਬੇ ਤਾਈ ਸਾਰਾ ਦਿਨ ਮੰਜੇ ਤੇ ਬੈਠਾ ਕਰੀ ਜਾਊ, ਚਾਹ ਬਣਾ ਦੇ, ਰੋਟੀ ਬਣਾ ਦੇ, ਵਿਹਲਾ ਥੈਲੇ ਵਾਂਗੂ ਢਿੱਡ ਨੂੰ ਭਰੀ ਜਾਂਦਾ ਗਾ।
ਇਹ ਤਾਂ ਬੇਲਾ ਬੁੱਲਾ ਕੋਈ ਨਹੀਂ ਭਾਈ, ਤੇਰੇ ਸਹੁਰੇ ਨੇ ਤਾਂ ਬਲਾਈ ਕਮਾਈ ਕੀਤੀ ਹੈ, ਜਿੰਨੀ ਕਹਦੇ ਓਨੀ ਥੋੜੀ। ਮੇਰੇ ਤਾਂ ਹੁਣ ਹੱਥਾਂ 'ਚ ਗਈ ਹੈ ਸਾਰੀ ਗੱਲ ਹੈ। ਪੱਚੀ ਛੱਬੀ ਕਿੱਲੇ ਤੁਹਾਨੂੰ ਜ਼ਮੀਨ ਬਣਾ ਕੇ ਦੇਤੀ, ਤੈਨੂੰ ਸ਼ਰਮ ਨਹੀਂ ਆਉਂਦੀ ਐਂ ਬੋਲਦੀ ਨੂੰ?
ਤਾਈ ਫਿਰ ਪਹਿਲਾਂ ਦੀਆਂ ਗੱਲਾਂ ਪਹਿਲਾਂ ਨਾਲ, ਹੁਣ ਉਹੀ ਥੋੜੀ ਚੱਲੀ ਜਾਊਗਾ।
ਫਿਰ ਥੋੜੀ ਜਿਹੀ ਰੋਟੀ ਟੁੱਕ ਦੇਣ ਦਾ ਤਾਂ ਫਰਜ਼ ਹੀ ਹੈ ਤੁਹਾਡਾ। ਮੇਰੇ ਤਾਂ ਭਾਈ ਧੀ ਪੁੱਤ ਕੋਈ ਨਹੀਂ ਕਰਦੀ, ਮੇਰੇ ਤੇ ਨੂੰਹਾਂ ਬਲਾਈ ਸਿਆਣੀਆਂ ਨੇ ਦੋਨੇ। ਮੇਰੇ ਪੁੱਤ ਤਾਂ ਮੈਨੂੰ ਹੱਥਾਂ ਤੇ ਚੱਕ ਕੇ ਰੱਖਦੇ ਨੇ।
ਨਾ ਤਾਈ ਹੋਰ ਰੋਟੀ ਤੂੰ ਦਿੰਨੀ ਆ, ਉਹ ਕਿਹੜਾ ਭੁੱਖਾ ਰਹਿੰਦਾ ਗਾ?
ਭੁੱਖੇ ਦੇ ਮਤਲਬ ਨਹੀਂ ਆ, ਜਿਹੀ ਜੀ ਦਿੱਤੀ ਜਿਹੀ ਜੀ ਨਾ ਦਿੱਤੀ ਭਾਈ। ਮੈਂ ਤਾਂ ਤੈਨੂੰ ਦੇਖ, ਮੈਂ ਤਾਂ ਕਦੋਂ ਦੀ ਸੁਣੀ ਜਾਂਦੀ ਸੀ ਕੰਧ ਕੋਲੇ ਖੜੀ, ਬਾਹਲਾ ਬੋਲਦੀ ਆਂ ਤੂੰ, ਇੰਨਾ ਵੀ ਨਾ ਬੋਲ ਹੈਂ।
ਤੇਰੀ ਤਾਂ ਆਦਤ ਆ ਤਾਈ ਉਹ ਲੈਣ ਦੀ ਸੋਹਾਂ ਗੋਹਾਂ ਦੀ।
ਤੇ ਮੇਰੀ ਗੱਲ ਸੁਣ, ਜਿਹੜੇ ਲਾਣੇ ਘਰਾਣੇ ਦੀਆਂ ਧੀਆਂ ਪੁੱਤ ਹੁੰਦੇ ਨੇ ਨਾ, ਉਹ ਇੰਨਾ ਨਹੀਂ ਬੋਲਦੀਆਂ ਹੁੰਦੀਆਂ। ਤੇਰੀ ਵੀ ਜੇ ਤੇਰੇ ਪਿਓ ਨੂੰ ਐ ਕਹੇ ਤੇਰੀ ਭਰਜਾਈ, ਤੈਨੂੰ ਕਿੰਨਾ ਕੁ ਦੁੱਖ ਆਊਗਾ ਬਈ?
ਅੱਛਾ ਹੁਣ ਤੈਨੂੰ ਹੁਣ ਮੈਂ ਗਿਰੇ ਕਰਦੀ ਲੱਗਦੀ ਆ ਤਾਈ? ਕਹੇ ਜਿਹੀਆਂ ਗੱਲਾਂ ਕਰਦੀ ਆ ਤੂੰ, ਸਾਡੇ ਘਰੇ ਹੀ ਆ ਗਈ।
ਕਿੱਥੇ ਤਾਂ ਤੂੰ ਬੁੜੇ ਨੂੰ ਸਮਝਾਉਣਾ ਸੀ ਵੀ ਨਾ ਭਾਈ ਤੇਰੀ ਕੱਲੀ ਨੂੰਹ ਆ, ਤੂੰ ਵਧੀਆ ਰਿਹਾ ਕਰ।
ਤੇ ਵਧੀਆ ਤੈਨੂੰ ਕੀ ਕਹਿੰਦਾ ਬੁੜਾ? ਮੈਂ ਤਾਂ ਕਦੇ ਤੈਨੂੰ ਉਹ ਤੋਂ ਵੇ ਕਹਿੰਦਾ ਸੀ, ਨਹੀਂ ਸੁਣਿਆ।
ਸਾਰਾ ਦਿਨ ਭੁੱਕੜ ਵਾਲੇ ਕੌਲੇ ਲਵੇੜ ਲਵੇੜ ਤਰੀ ਜਾਊਗਾ, ਹੈਂ ਇੱਥੇ ਬੈਠੇ ਰਹੂ। ਤੂੰ ਕਹਿੰਦੀ ਕਮਾਈਆਂ ਕਰੀਆਂ, ਪਹਿਲਾਂ ਕਰੀਆਂ ਹੋਣਗੀਆਂ, ਹੁਣ ਤਾਂ ਇਹ ਬਾਲਾ ਹੀ ਤਪਾਉਂਦਾ। ਪੁੱਛ ਨਾ।
ਨੀ ਭੈਣੇ, ਭੁੱਕੜ ਵੀ ਚੱਲ ਬ- ਬੁਢੇਪੇ ਚ ਭੋਰਾ ਨਸ਼ਾ ਕਰ ਲੈਂਦਾ ਬੰਦਾ ਹੈ, ਐਡੀ ਕਿੱਡੀ ਕੁ ਵੱਡੀ ਗੱਲ ਐ।
ਹੁਣ ਫਿਰ ਤਾਈ ਅਸੀਂ ਇਹਨੂੰ ਰੋਟੀਆਂ ਦੇਈਏ ਕਿ ਫੀਮ ਭੁੱਕੀਆਂ ਦੇਈਏ ਲਿਆ ਕੇ?
ਸਭ ਕੁਛ ਹੀ ਦੇਣਾ ਪੈਂਦਾ ਭਾਈ, ਇਸੇ ਦਾ ਹੀ ਬਣਾਇਆ ਵਾਹਣ। ਜੇ ਕੱਲ ਨੂੰ, ਮੇਰੀ ਗੱਲ ਸੁਣ, ਹਲੇ ਤਾਂ ਜ਼ਮੀਨ ਲਈ ਬੈਠਾ, ਤੁਹਾਡੇ ਨਾਲ ਤਾਂ ਦਸ ਕਿੱਲੇ ਹੀ ਲਵਾਏ ਨੇ, ਹਲੇ ਤਾਂ ਪੰਦਰਾਂ ਵੀਹ ਕਿੱਲੇ ਲਈ ਬੈਠਾ।
ਇਹ
ਜੇ ਕਿਸੇ ਨੇ ਹੋਰ ਲਵਾਤੇ ਫੇਰ ਫੇਰ ਕੀ ਕਰੇਂਗੇ?
ਆਏਂ ਕਿਵੇਂ ਲਵਾ ਦੂਗਾ? ਬੈਠੇ ਆ ਅਸੀਂ, ਅਸੀਂ ਕਿਹੜੇ ਮਰ ਗਏ, ਜਿਉਂਦਾ ਜਾਗਦਾ ਤਾਂ ਪੁੱਤ ਬੈਠਾ ਗਾ।
ਅਗਲਾ ਲਵਾਊਗਾ ਹੀ ਬਈ, ਜਦੋਂ ਤੁਸੀਂ ਚੱਜ ਨਾਲ ਰੋਟੀ ਨਹੀਂ ਦਿਓਗੇ। ਹੈਂ, ਸੌ ਅਗਲਾ ਕੰਨ ਭਰ ਦਿੰਦਾ ਅੱਜ ਕੱਲ੍ਹ।
ਤਾਈ ਆਏਂ ਕਿਵੇਂ ਭਰ ਦੂ ਕੰਨ? ਮੈਂ ਖਾਖਾਂ ਨਹੀਂ ਪਾੜ ਦੂੰਗੀ ਕੰਨ ਭਰਨ ਵਾਲੀ ਦੀਆਂ।
ਹਾਂ, ਦੇਖ ਲਈ ਤੇਰੇ ਮੇਰੀ ਗੱਲ ਸੁਣ, ਅੱਜ ਮੇਰੀ ਗੱਲ ਤੂੰ ਪੱਲੇ ਨਾਲ ਬੰਨ ਲਾ।
ਤੇਰੇ ਵਰਗੀ ਹੋਊਗੀ ਕੋਈ ਵਿੱਚੋਂ। ਬੰਨੀ ਪਈ ਆ ਤਾਈ, ਆਪਦੀ ਮੱਤ ਆਪਦੇ ਕੋਲੇ ਰੱਖ, ਮੈਨੂੰ ਨਾ ਬਾਹਲਾ ਸਮਝਾ।
ਨਹੀਂ ਹੈਗੀਆਂ ਤੁਹਾਡੇ ਕੋਲੇ ਮੱਤਾਂ ਇਹ, ਜੇ ਹੋਣ ਤੁਹਾਡੇ ਕੋਲੇ ਨਾ ਤਾਂ ਆਹ ਹਾਲ ਨਾ ਹੋਵੇ ਹੁਣ ਦੁਨੀਆ ਤੇ ਜਿਹੜਾ ਹੋਈ ਜਾਂਦਾ। ਇਹ ਮੱਤਾਂ ਮੁੱਤਾਂ ਤਾਂ ਗਈਆਂ।
ਤਾਈ ਮੇਰੀ ਗੱਲ ਸੁਣ ਲੈ, ਤੂੰ ਆਪਦੀਆਂ ਨੂੰਹਾਂ ਨਾਲ ਆਪ ਚੰਗੀ ਰਹਿਣੀ ਆ ਤਾਂ ਤੇਰੇ ਪੈਰ ਪਲੋਸਦੀਆਂ ਨੇ। ਇਹ ਚੰਗਾ ਰਹੂਗਾ, ਇਹ ਸੇਵਾ ਕਰਾ ਲੂਗਾ, ਜੇ ਅਸੀਂ ਲੁੱਚਪਣੇ ਕਰੀਗਾ ਫਿਰ ਤੈਨੂੰ ਮੈਂ ਮਾਲ ਪੂੜੇ ਖਵਾਈ ਖੜੀ ਆ।
ਭਾਈ ਤੂੰ ਤਾਂ ਬੋਲਦੀ ਬਾਹਲਾ, ਤੂੰ ਤਾਂ ਇੱਕ ਵਾਰੀ ਨਹੀਂ ਐ ਗੱਲ ਸੁ- ਸੁਣਦੀ ਵੀ ਹਾਂ ਤਾਈ ਚੱਲ ਕੋਈ ਨਾ ਵੀ ਮੈਂ ਤੋਂ ਗਲਤੀ ਹੋ ਗਈ।
ਚੱਲ ਕੋਈ ਨਹੀਂ ਤਾਈ, ਕਰ ਲੂੰਗੀ। ਮੇਰੇ ਤਾਂ ਪਹਿਲੀ ਉਹ ਬੁੜੇ ਨੇ ਦਿਮਾਗ ਚੱਕ ਰੱਖਿਆ, ਉੱਤੋਂ ਤੂੰ ਫੂਸ ਪਾਉਣ ਆ ਗਈ।
ਮੈਂ ਤਾਂ ਫੂਸ ਕਾਹਦਾ ਪਾਉਣੀ ਆ ਭਾਈ, ਤੁਹਾਡੇ ਘਰ ਦੀ ਗੱਲ ਹੈ, ਮੈਂ ਸਮਝਾਉਣ ਆਈ ਆ। ਕੱਲ ਨੂੰ ਜਦੋਂ ਬੁੜੇ ਨੇ ਹੋਰ ਖੂਹ ਪੱਟਤਾ ਨਾ, ਫੇਰ ਨਾ ਹੇਠਾਂ ਤਾਂ ਤਾਹਾਂ ਮੂੰਹ ਕਰੀ, ਇਹੀ ਤਾਈ ਕੋਲੇ ਰੋਵੇਂਗੀ ਫੇਰ। ਨਾਲੇ ਮੈਂ ਯਾਦ ਰੱਖੀ ਮੇਰੀ ਗੱਲ। ਹੂੰ।
ਇਹ ਕੀ ਕਹਿ ਗਈ ਮੈਨੂੰ? ਖੂਹ ਪੱਟ ਤਾ, ਹੁਣ ਖੂਹ ਪੱਟੂਗਾ ਇਹ। ਪੱਟਣ ਵੇਲੇ ਨਹੀਂ ਕੁਛ ਪੱਟਿਆ ਗਿਆ ਇਹ ਤੋਂ, ਪੱਟੂਗਾ ਇਹ ਖੂਹ। ਮੈਨੂੰ ਮੱਤਾਂ ਦੇਣ ਆਉਂਦੀ ਆ, ਆਪਦੇ ਭਾਵੇਂ ਰੋਜ਼ ਕੜੀਆ ਕਲੇਸ਼ ਹੁੰਦਾ ਹੋਵੇ, ਦੂਜੇ ਨੂੰ ਸਮਝਾਉਣ ਆ ਜਾਂਦੀਆਂ ਨੇਗੀਆਂ। ਅਕੇ ਆਪਦੀ ਮੰਜੀ ਥੱਲੇ ਤਾਂ ਸੋਟਾ ਮਾਰਦਾ ਨਹੀਂ ਅਗਲਾ, ਉਹ ਗੱਲ ਹੈ ਇਹਦੀ ਤਾਂ। ਘਰ ਘਰ ਪੂਸ ਮਾਰਦੀ ਫਿਰਦੀ ਰਹਿੰਦੀ ਆ, ਕਦੇ ਉਹਦੀਆਂ ਕਰ ਗਈ, ਕਦੇ ਉਹਦੀਆਂ ਕਣਸੋਹਾਂ ਲੈ ਗਈ, ਕਦੇ ਉਹਦੀਆਂ ਸੋਆਂ ਬੋਆਂ, ਆਹੀ ਕੰਮਾਂ 'ਤੇ ਰਹਿੰਦੀ ਆ ਸਾਰਾ ਦਿਨ।
ਜਵਾਨੀ 'ਚ ਢੂਈ ਕੁੱਟਦੇ ਸੀ ਨਾ, ਕੁੱਟਤੀ ਨਾ ਗੁਰਦਿਆਲ ਵਰਗਿਆਂ ਦੀ ਢੂਈ।
ਹੂੰ, ਅੱਜ ਦਾ ਨਜ਼ਾਰਾ ਆ ਗਿਆ ਯਾਰ ਹਨਾ। ਉਹਦਾ ਉਹ ਹਾਂ, ਉਹਦਾ ਘਰ ਘੁਰ ਦੇ ਸਾਰੇ ਟੈਨਸ਼ਨ ਜੀ ਮੁੱਕ ਗਈ ਸੀ ਨਾ ਉਹ।
ਮੈਂ ਆਈ ਦਹਿਲਾ ਤਾਂ ਮੈਂ ਕੁੱਟੇ ਬਿਨਾਂ ਰਹਿੰਦੇ ਹੀ ਨਹੀਂ।
ਹੋਰ ਹੋਰ ਚੱਲ ਚੰਗਾ ਫਿਰ ਮੈਂ ਤਾਂ ਜਾਨਾ।
ਹਾਂ ਓਏ ਆ ਜਾ, ਘੁੱਟ ਚਾਹ ਦੀ ਪੀ ਜੀ।
ਚੱਲ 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 ਪੀ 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 ਚੱਲਦੇ ਆ ਜਾ।
ਘਰੇ ਕਿੱਥੋਂ ਪਿਆਊ ਤੈਨੂੰ ਉਹ ਨਿਕੜੂ, ਮੈਨੂੰ ਤਾਂ ਇਹ ਆਖੇ ਲੱਗਦੀ ਨੇ। ਆ ਜਾ ਆ ਜਾ, ਤੈਨੂੰ ਚਾਹ ਪਿਆਉਣਾ ਤੈਨੂੰ ਹੈਂ। ਵਧੀਆ ਊਂ ਅੱਜ ਭਾਈ ਆ ਗਿਆ ਆਨੰਦ ਮੇਰਾ ਤਾਂ ਜਮਾ ਨਾ, ਤੂੰ ਨਾ ਲਾ ਲਾ ਮਨ ਪੂਰਾ ਖੁਸ਼ ਹੋ ਗਿਆ ਅੱਜ ਤਾਂ।
ਅੱਜ ਦਾ ਮੈਂ ਕਿਹਾ ਅੱਜ ਤਾਂ ਸਾਰਾ ਹੀ ਭੁਲੇਖਾ ਦੂਰ ਹੋ ਗਿਆ ਯਾਰ ਤਾਸ਼ ਖੇਡ ਕੇ ਤਾਂ।
ਹਾਂ ਹਾਂ ਵੱਡੇ ਵੱਡੇ। ਹਾਂ ਸੁੱਖੀ ਪੁੱਤ, ਓ ਸੁੱਖੀ ਪੁੱਤ, ਹੁਣ ਆਜੂਗੀ ਵਿਚਾਰੀ, ਚਾਹ ਚੂਹ ਨੂੰ ਤਾਂ ਨਹੀਂ ਜਵਾਬ ਦਿੰਦੀ।
ਕੀ ਆ, ਕੀ ਹੋਇਆ ਬਾਪੂ?
ਪੁੱਤ ਦੋ ਕੱਪ ਨਾ ਵਧੀਆ ਖੰਡ ਵਾਲੀ ਚਾਹ ਬਣਾ ਕੇ ਲਿਆ ਕੇ ਦੇ, ਮੇਰਾ ਯਾਰ ਖੰਡ ਵਾਲੀ ਪੀਂਦਾ।
ਖੰਡ ਨੱਕ ਤੇ ਮੈਂ ਤਾਂ ਤੁਹਾਨੂੰ ਕਿਤੇ ਗੁੜ ਪਾ ਦਾਂ ਜਾਰ ਪੀਂਦਾ। ਤੂੰ ਤਾਂ ਬਾਪੂ ਸਾਥੋਂ ਲੋਟ ਨਹੀਂ ਆਉਂਦਾ, ਆ ਬਲਾ ਇੱਕ ਹੋਰ ਲਾਈ ਉਹਨਾਂ ਨਾਲ।
ਕੋਈ ਨਾ ਪੁੱਤ, ਮੇਰਾ ਯਾਰ ਦੋਸਤ ਆ ਬਚਪਨ ਦੇ ਆ, ਤੈਨੂੰ ਪਤਾ ਹੀ ਆ ਤੇਰਾ ਤਾਇਆ। ਚਾਹ ਲਿਆ ਦੇ ਘੁੱਟ ਕਰਾ ਕੇ।
ਤਾਇਆ ਚਾਚਾ ਮੈਥੋਂ ਨਹੀਂ ਬਾਪੂ ਕਿਸੇ ਦੀ ਚਾਹ ਬਣਦੀ।
ਤੇਰੀ ਤਾਂ ਮੇਰੇ ਨਾਲੋਂ ਵੀ ਜੂਨ ਮਾੜੀ ਆ।
ਮੇਰੀ ਗੱਲ ਸੁਣ ਲੈ ਚਾਚਾ, ਤਾਇਆ ਪਹਿਲਾਂ ਤਾਂ ਤੈਨੂੰ ਸੋਧ ਬਹੁਤ ਰਹਿੰਦੀ ਹੈ ਤੇ ਬਾਪੂ ਭੁੱਕੀ ਖਾ ਲੈਣਾ ਵੱਧ, ਆਪ ਤੋਂ ਛੋਟੇ ਨੂੰ ਤਾਇਆ ਕਹੀ ਜਾਨਾ, ਚਾਚਾ ਇਹ ਮੇਰਾ।
ਚੱਲ ਭਾਈ ਚਾਚਾ, ਉਹ ਚਾਹ ਪਿਆ ਦੇ, ਤਾਇਆ ਕਹਿ ਕੇ ਪਿਆ ਦੇ ਚਾਹੇ ਚਾਚਾ ਕਹਿ ਕੇ ਪਿਆ ਦੇ।
ਮੇਰੀ ਗੱਲ ਸੁਣ ਲੈ ਚਾਚਾ, ਜੇ ਮੇਰੀ ਮੁਰਦੇ ਤੱਕ ਇੱਥੇ ਤੂੰ ਬੈਠਾ ਦਿਸ ਗਿਆ ਨਾ ਮੈਨੂੰ ਦੇਖ ਲੈ, ਹਿਸਾਬ ਲਾ ਲਈ, ਜਾ ਵਗ ਜਾ ਤੂੰ, ਹੈ ਨਹੀਂ ਚਾਚੂ।
ਮੈਨੂੰ ਤਾਂ ਬਈ ਇਹ ਲਿਆਇਆ, ਮੈਂ ਤਾਂ ਤਾਂ ਆ ਗਿਆ, ਕਹਿੰਦਾ ਚੱਲ ਚਾਹ ਪੀ ਕੇ ਵਗ ਜੂੰਗਾ।
ਇਹ ਕੀ ਲਿਆਇਆ, ਖੰਡ ਚਾਹ ਵਾਧੂ ਨਹੀਂ ਆਉਂਦਾ ਇੱਥੇ। ਹੁਣ ਖੜਾ ਹੋ ਜਾ ਚਾਚਾ, ਵਗ ਜਾ ਜਾ।
ਉਹ ਭਾਈ ਦੋ ਕੱਪਾਂ ਨਾਲ ਕੀ ਹੁੰਦਾ, ਬਣਾ ਲਿਆ।
ਚੱਲ ਮੈਂ ਮੈਂ ਤਾਂ ਜਾਨਾ ਯਾਰ ਬਸ,
ਬਾਪੂ ਤੈਨੂੰ ਬਾਲਾ ਪਤਾ ਗਾ
ਉਹ ਭਾਈ ਗੁੱਸਾ ਨਾ ਕਰ।
ਉਹ ਬਸ ਜਾਨਾ ਮੈਂ, ਉਹ ਨਹੀਂ ਗੁੱਸਾ ਨਹੀਂ ਕਰਦਾ।
ਚੱਲ
ਬਾਪੂ, ਤੈਨੂੰ ਮਾੜਾ ਮੋਟਾ ਅਕਲ ਨੂੰ ਹੱਥ ਤੇਰੇ ਦਿਮਾਗ ਤੋਂ ਹੈ ਨਹੀਂ ਬਾਪੂ।
ਉਹ ਭਾਈ ਦਿਮਾਗ ਤਾਂ ਬਹੁਤ ਆ, ਸਿਆਣੇ ਬਿਆਣੇ ਦੀ ਤੂੰ ਬੇਇੱਜ਼ਤੀ ਕਰਕੇ ਤੋਰਤੀ ਹੈ। ਕੀ ਗੱਲ ਸੀ ਦੋ ਕੱਪੀਆਂ ਚਾਹ ਦੀਆਂ? ਤੇਰੀ ਸੱਸ ਦੇ ਪਿੰਡ ਨੂੰ ਚਾਹ ਪਿਆ ਦਿੰਦੀ ਸੀ ਜਦੋਂ ਘਰੇ ਆਉਂਦਾ ਸੀ।
ਮੇਰੀ ਗੱਲ ਸੁਣ ਲੈ ਬਾਪੂ, ਬੇਇੱਜ਼ਤੀ ਤਾਂ ਨਾ ਤੇਰੀ ਵੀ ਬਹੁਤ ਹੁੰਦੀ ਆ, ਪਰ ਤੂੰ ਬਾਜ ਨਹੀਂ ਆਉਂਦਾ ਇਹਨਾਂ ਗੱਲਾਂ ਤੋਂ।
ਉਹ ਮੈਂ ਕਿੱਥੇ ਜਾਵਾਂ ਪੁੱਤ, ਉਹ ਮੈਨੂੰ ਖੂਨ ਡੁੱਲਦਾ ਹੋਡੇ ਤੇ ਮੇਰਾ।
ਆਹੋ ਡੁੱਲਦਾ ਖੂਨ ਤਾਂ ਹੁਣ ਤੇਰਾ ਮੈਂ ਡੋਲੂੰ ਕੋਈ ਨਹੀਂ। ਸਾਰਾ ਦਿਨ ਚਾਹ ਚਾਹ।
ਕਿਉਂ ਮਾਰਦੇ ਹੋ? ਹੋਰ ਰੱਬਾ, ਕਹਿੰਦੇ ਕੱਲਾ ਪੁੱਤ ਰੱਖ ਲਾ, ਹੈਂ ਐਡਾ ਚੰਬਲਿਆ ਮੇਰਾ ਸਾਲਾ, ਜਮਾ ਕਿਸੇ ਗੱਲ ਨੂੰ ਆ। ਮਰਨੀ ਜੀ ਐ ਜੇ ਨਕੰਮੇ ਘਰੋਂ ਆਈ ਆ, ਤੇਰੀ ਬੇਇੱਜ਼ਤੀ ਕਰ।
ਆ ਲੈ ਫੜ, ਘਰੋਂ ਵੀ ਆਉਂਦਾ ਚਾਹ, ਜਾਂਦਾ ਵੀ ਚਾਹ, ਸਾਰਾ ਦਿਨ ਚਾਹ ਹੀ ਪੀ ਜਾਇਆ ਕਰ।
ਹੁਣ ਮੈਨੂੰ ਕਾਹਤੋਂ ਲਿਆਤੀ? ਮੈਨੂੰ ਵੀ ਨਾ ਲਿਆ ਕੇ ਦਿੰਦੀ, ਉਹਦੀ ਤਾਂ ਤੂੰ ਬੇਇੱਜ਼ਤੀ ਕਰਤੀ ਇੱਕ ਘੁੱਟ ਚਾਹ ਪਿੱਛੇ।
ਉੱਥੇ ਲੰਗਰ ਲਾ ਦੇ ਆਪਣੇ ਆ ਮੋੜ ਤੇ ਨਾ ਲੰਗਰ ਲਾ ਦੇ, ਸਾਰੇ ਪਿੰਡ ਨੂੰ ਇਕੱਠਾ ਕਰਕੇ, ਕਮਾਈ ਵਾਲੀ ਕਰਦਾ ਤੂੰ।
ਕੀ ਸੀ ਦੋ ਅੱਧੇ ਪਿੰਡ 'ਚ ਬੇਇੱਜ਼ਤੀ ਕਰਾਏਗੀ ਹੁਣ ਇਹ ਗੱਲ ਪਿੱਛੇ?
ਅੱਗੇ ਤਾਂ ਤੁਹਾਡਾ ਬਹੁਤ ਝੰਡਾ ਝੂਲਦਾ। ਪੀ ਲਾ ਹੁਣ ਚੁੱਪ ਕਰਕੇ ਚਾਹ ਬਾਪੂ, ਨਾ ਖਰੇ ਜੇ ਨਾ ਕਰੀ ਚੱਲ।
ਵੀ ਜਾਨਾ ਭਾਈ, ਉਹ ਰੱਬ ਦੇਖਦਾ, ਇੱਕ ਦਿਨ ਲੋਟ ਆ ਜਾਊ। ਮਿੱਠਾ ਦਾ ਜਮੀ ਨਹੀਂ ਪਾਇਆ, ਮੈਂ ਪਤਾ ਵੀ ਬਾਪੂ ਤੁਹਾਡਾ ਮਿੱਠੇ ਵਾਲੀ ਪੀਂਦਾ।
ਉਹ ਪਾਈਆ ਮਿੱਠਾ ਕੇ ਸਰ ਤੂੰ
ਪੁੱਤ ਮਿੱਠੇ ਵਾਲੀ ਪਹਿਲੇ ਦਿਨੋਂ ਹੀ ਪੀਣਾ ਮੈਂ।
ਕਦੋਂ ਦਾ ਖੌਰੂ ਪਾ ਰੱਖਿਆ, ਸਿਵਾ ਜਾਣ ਵਾਲਾ ਹੋ ਰਿਹਾ ਤੂੰ।
ਮੈਂ ਤਾਂ ਇਹ ਕਿਹਾ ਚਾਹ ਫਿੱਕੀ ਮੈਂ ਪੀਂਦਾ ਨਹੀਂ।
ਫੜਾ ਇਧਰ, ਤੈਨੂੰ ਇਹ ਚਾਹ ਦੇਣ ਦੀ ਲੋੜ ਵੀ ਨਹੀਂ ਹੈਗੀ ਤੈਨੂੰ।
ਵਾਹ ਸ਼ੇਰਾ, ਸੇਵਾ ਤਾਂ ਕੀ ਕਰਨੀ ਸੀ, ਉਹ ਵੀ ਲੈ ਗਿਆ ਖੋ ਕੇ।
ਨਾਲੇ ਹੋਰ
ਮਰੋ ਮਰੋ, ਮਰੋਗੇ ਮੇਰੇ ਸਾਲਿਓ, ਮਰੋਗੇ ਭੁੱਖੇ।
ਆ ਗਲ ਗੂਠਾ ਦੇ ਦੂੰ ਉੱਥੇ ਬੈਠੇ ਦੀ।
ਹੁਣ ਮੇਰੇ ਮਾਰੇਗਾ?
ਮਾਰਦਾ ਕਹਿੰਦੇ ਬੁੜੇ ਨੇ ਨਾ ਕੋਈ ਕੰਮ ਕਰਨ ਦਿੰਦਾ।
ਤੇਰੇ ਜਿੰਨਾ ਦਾ ਹੈਗਾ ਮੈਂ ਖਾ ਜੂੰ ਬੁਰਕੀਆਂ ਜੇ ਮੇਰੇ ਕਿਨੇ ਹੱਥ ਕੀਤਾ।
ਤੇ ਅੱਖਾਂ ਹੱਥ ਤਾਂ ਲਾ ਕੇ ਦੇਖ ਤੂੰ।
ਹਾਂ, ਸਾਰੀ ਉਮਰ ਕਮਾਈ ਕੀਤੀ ਆ, ਐਡੀ ਕੋਠੀ 'ਚ ਮੇਰੇ ਕਰਕੇ ਬੈਠਾ
ਆ ਸਾਰਾ ਕੰਮ ਮੈਂ ਕਰਾਂ, ਲਿਬੜੇ ਪੈਰ ਲੈ ਕੇ ਚੜ ਗਿਆ ਕੱਲ ਇੱਥੇ ਫਰਸ਼ ਤੇ।
ਤੇਰਾ। ਹਟ ਜਾ, ਉਹ ਜਨਾਨੀ ਪਿੱਛੇ ਲੱਗਣੋਂ ਹਟ ਜਾ।
ਆ ਜਾ ਇੱਥੇ।
ਕੀ ਕੱਢੇਗਾ ਇੱਜ਼ਤਦਾਰ ਆਇਓ ਮੇਰਾ ਦਾਦਿਆ, ਕੈਡੀ ਗੰਦੀ ਲਾਦ ਦਿੱਤੀ ਆ।
ਆ ਲੈ ਫੜ, ਬੁੜੇ ਵਾਸਤੇ ਬਣਾਈ ਸੀ, ਇਸੇ ਚ ਤੂੰ ਪੀ ਲੈ ਘੁੱਟ।
ਓਏ ਤੈਨੂੰ ਕਿੰਨੇ ਵਾਰ ਕਿਹਾ, ਉਹਨੂੰ ਤਾਂ ਜਾਤ ਪੁੱਛਣ ਦੀ ਲੋੜ ਹੀ ਨਹੀਂ ਉਹਦੀ, ਖੰਗੀ ਜਾਣਗੇ ਆਪੇ ਮਰ ਜੂਗਾ।
ਕੀ ਕਰਾਂ ਫਿਰ, ਲੋਕਾਂ ਲੱਜੇ ਹੁਣ ਮੈਨੂੰ ਤਾਂ ਕਰਨਾ ਪੈਂਦਾ, ਜਦੋਂ ਮੰਜੇ ਤੇ ਚੜ ਕੇ ਬਹਿ ਜਾਂਦਾ। ਨਾਲ ਇੱਕ ਉਹਨੂੰ ਲਿਆਇਆ ਚਾਚੇ ਨੂੰ।
ਓਏ ਉਹਨੂੰ ਲਿਆ ਕਹਿੰਦੇ ਕਾਲੇ ਜਿਹੇ ਨੂੰ, ਕਹਿੰਦਾ ਬੀੜੀਆਂ ਪੀ ਪੀ ਕੰਜਦੇ ਨੇ ਇੱਥੇ ਬੀੜੀਆਂ ਖੜਾ ਗਿਆ ਹੋਊ ਉਹ। ਉਹ ਤਾਂ ਨਜ਼ਰ ਲੱਗਦੀ ਆ ਪਸ਼ੂ ਢਾਂਡੇ ਨੂੰ, ਉਹਦੀ ਪੈਰ ਚੱਕ ਕੇ ਚੁੱਲ੍ਹੇ ਸਿੱਟ ਦਿੰਦੀ।
ਹੋਰ ਸਿਰ ਦਾ ਕੀ ਪੈੜਾਂ ਚੱਕਾਂ ਇਹਨਾਂ ਦੀਆਂ, ਇਹਨਾਂ ਨੇ ਤਾਂ ਨਾ ਮੇਰਾ ਦਿਮਾਗ।
ਤੂੰ ਮੇਰੀ ਗੱਲ ਸੁਣ, ਪੰਜ ਚਾਰ ਦਿਨ ਠਹਿਰ ਜਾ, ਜੇ ਮੈਂ ਗੱਲ ਕਰੀਏ ਕਿਸੇ ਬੰਦੇ ਨਾਲ ਬਿਰਧਾ ਆਸ਼ਰਮ ਛੱਡਿਆ ਮੈਂ ਪਟਿਆਲੇ,
ਮੇਰੀ ਗੱਲ ਸੁਣ ਲਾ, ਇਸ ਬੁੜੇ ਦਾ ਫਾਹਾ ਵੱਢ ਦੇ ਪਰੇ।
ਮੈਨੂੰ ਵੱਢਣੀ ਪਊਗਾ ਔਰ ਇਹਦਾ ਤਪਾ ਰੱਖਿਆ ਜਮਾਂ।
ਹਾਂ, ਸਾਰਾ ਦਿਨ ਕਦੇ ਚਾਹ ਜਾਂਦਾ ਵੀ ਚਾਹ, ਆਉਂਦਾ ਵੀ ਚਾਹ। ਇਹਨੂੰ ਨਾ ਐਂ ਕਰ, ਉੱਥੇ ਯਤੀਮਖਾਨੇ 'ਚ ਛੱਡਿਆ।
ਉਹ ਉਹਨੂੰ ਪਟਿਆਲੇ ਛੱਡਿਆ ਮੈਂ, ਨਾ ਆਪਣਾ ਪੈਸਾ ਟਕੇ ਰੱਖੇ ਉੱਥੇ, ਕੁਛ ਨੂੰ ਰੋਟੀ ਪਾਣੀ ਦੇਣ ਆਪੇ ਮਰ।
ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਇਹਦਾ ਫਾਹਾ ਵੱਢ ਪਰੇ।
ਉਹ ਸੱਤ ਸੇ ਸਾਰਾ ਨਿੰਦੀ ਜਾਂਦਾ, ਮੇਰਾ ਮੁੰਡਾ ਮਾੜਾ, ਮੇਰੀ ਨੂੰਹ ਮਾੜੀ ਐ। ਇਹਦਾ ਹੁਣ ਫਾਹਾ ਵੱਢਣਾ ਪਊ ਟਾਈਮ ਨਾਲ।
ਜਦੋਂ ਘਰੇ ਅੜੀ ਜਾਂਦਾ ਆਪਣੇ ਨਾਲ, ਲੋਕਾਂ ਨੂੰ ਵੀ ਦੱਸਦਾ ਹੀ ਹੋਣਾ ਜਾ ਕੇ ਉਹ। ਨਾਲੇ ਉਹ ਜਿਹੜਾ ਚਾਚਾ ਆਇਆ ਸੀ, ਉਹ ਕੀ ਦੱਸੂਗਾ ਨਹੀਂ ਜਾ ਕੇ?
ਉਹੀ ਤਾਂ ਗੱਲ।
ਉਹ ਤਾਂ ਅਗਲਾ ਆਪਾਂ ਨੂੰ ਮਾੜਾ ਕਹੂਗਾ, ਐ ਨਹੀਂ ਕਹਿਣਾ ਵੀ ਬੁੜਾ ਮਾੜਾ।
ਬਸ ਇਹਦਾ ਮੈਂ ਬਲੇਡ ਦਾ ਰੱਸਾ ਹੁਣ।
ਵੱਢ ਫਾ ਆ, ਚਾਹ ਪੀ ਲੈ ਜਾ ਕੇ, ਜੇ ਠੰਡੀ ਹੋ ਗਈ ਤਾਂ ਉੱਥੇ ਉਲਟਾ ਕੇ ਪੀ ਲੈ ਜਾਂ, ਮੇਰੇ ਤਾਂ ਸਿਰ ਦੁਖੀ ਜਾਂਦਾ।
ਜਾ ਤੂੰ ਐ ਇੱਕ ਤੂੰ ਬਾਲੀ ਦੀ ਸੇਵਾ ਸੂਵਾ ਨਾ ਕਰਿਆ ਕਰ, ਜੇ ਬਾਲੀ ਘਿਓ ਘੂ ਨੂੰ ਪਾ ਕੇ ਵੀ ਨਾ ਦਿਆ ਕਰ, ਆਪੀ ਮਰ ਜੂ ਸਾਲ ਦੋ ਸਾਲ
ਮੈਂ ਕਿੱਥੇ ਕਰਨੀ, ਦੇਈ ਖੜੀਆਂ ਤਾਂ ਮੈਂ ਮੱਖਣੀ ਕਿਤੇ ਹੋਰ, ਇਹਦੇ ਵਾਸਤੇ ਥੋੜੀ ਰੱਖੇ ਨੇ ਪਸ਼ੂ ਮੈਂ।
ਦਾ। ਚਲ ਮੈਂ ਬਿਰਦਾ ਆਸ਼ਰਮ ਚ ਹੀ ਕਰਦਾ ਪਤਾ ਇਹਦਾ,
ਆ ਚਾਹ ਲੈ ਜਾ, ਠੰਡੀ ਹੋ ਗਈ ਹੋਣੀ, ਉੱਥੇ ਉਲਟਾ ਕੇ ਪੀ ਲੈ।
ਉਹ ਮੈਂ ਉਧਰ ਹੀ ਪੀ ਲੂੰ।
ਇਹ ਵੀ ਵਿਚਾਰਾ ਥੱਕ ਜਾਂਦਾ ਸਾਰਾ ਦਿਨ। ਹਜੇ ਬੁੜਾ ਕਹਿੰਦਾ ਕਿ ਮੈਂ ਕਮਾਈਆਂ ਕਰੀਆਂ, ਕਮਾਈ ਤਾਂ ਇਹ ਕਰਦਾ ਗਾ। ਸਨੇਹੀ ਆ, ਕੋਈ ਉਮਰ ਹੈ ਇਹਦੀ? ਲੱਤਾਂ ਵਿੰਗੀਆਂ ਹੋਈਆਂ ਪਈਆਂ ਖੇਤਾਂ 'ਚ ਕੰਮ ਕਰ ਕਰ।